ਆਪਣੇ ਮੈਂ ਸਰਪੰਚ ਸਾਹਿਬ ਇੱਕ ਆਪਾਂ ਘਰ ਦਿਖਾ ਲਿਆ ਤੁਸੀਂ ਮੈਨੂੰ, ਉਹ ਮੈਂ ਕਹੂੰਗਾ ਸੰਗਤ ਨੂੰ ਵੀ ਆਪਾਂ ਦਿਖਾ ਲਾਂਗੇ ਵੀਡੀਓ 'ਚ। ਉਹ ਘਰ ਹਜੇ ਤੱਕ ਵੀ ਪਾਣੀ ਢਾਹ ਲਾ ਰਿਹਾ। ਪਾਣੀ ਅਸੀਂ ਸਾਰੇ ਹੀ ਕਹਿੰਦੇ ਪਾਣੀ ਬੰਦ ਹੋ ਗਿਆ, ਪਰ ਉਹ ਘਰ ਨੂੰ ਹਜੇ ਤੱਕ ਵੀ ਢਾਹ ਲਾ ਰਿਹਾ। ਇਹ ਪਾਣੀ ਉਹ ਜਿਹੜਾ ਬੰਨ ਦੀ ਗੱਲ ਤੁਸੀਂ ਕਰਦੇ ਹੋ, ਉਸ ਉਸ ਦਾ ਬੰਨ ਦੀ ਜੋ ਮੈਂ ਇਹਦੀ ਅ, ਕਰਨ ਕਰਕੇ ਆ।
ਜਿਹੜਾ ਤੁਸੀਂ ਜ਼ਿਕਰ ਕੀਤਾ ਨਾ ਵੀ ਹੁਣ ਬੜੀ ਲੋੜ ਆ, ਉਸੇ ਕੜੀ ਨਾਲ ਆਪਾਂ ਜੋੜਦੇ ਆ।
ਹਾਂ,
ਦੇਖੋ, ਹੜ੍ਹ ਚਲ ਗਿਆ, ਹੜ੍ਹ ਤੋਂ ਢਾਈ ਮਹੀਨੇ ਬਾਅਦ ਘਰ ਰੁੜ ਗਿਆ।
ਹੂੰ ਹਾਂ, ਦੇਖੋ ਤਾਂ
ਇੱਕ ਉਹ ਤੁਹਾਨੂੰ ਯਾਦ ਹੋਣਾ ਹਿਮਾਚਲ ਦੀ ਕੋਠੀ ਦਾ ਬੜਾ ਜ਼ਿਕਰ ਕੀਤਾ, ਸਾਰੇ ਆਖਣੇ ਉਹ ਕਿੱਥੇ ਆ, ਸਾਡੇ ਪੰਜਾਬੀ ਉੱਥੇ ਪਹੁੰਚ।
ਹਾਂ, ਸਾਰੇ ਉਹ ਕਿੱਥੇ ਆ? ਦੁਨੀਆ ਸਾਡੀ ਪ- ਪ- ਪਹੁੰਚ ਗਏ, ਪਹੁੰਚ ਗਏ, ਬਹੁਤ ਦੁਨੀਆ ਪਹੁੰਚੀ।
ਤੇ ਇਹ ਗੁਰਸਿੱਖ ਪਰਿਵਾਰ ਹੈ, ਬਾਰਾਂ ਜੀ ਆ, ਅਠਾਰਾਂ ਕਿੱਲੇ ਵੀ ਰੁੜ ਗਏ, ਅਠਾਰਾਂ ਕਿੱਲੇ ਜ਼ਮੀਨ ਹੈ ਜੀ ਉਹਨਾਂ ਦੀ, ਗੁਰਸਿੱਖ ਪਰਿਵਾਰ ਆ।
ਹੂੰ ਹਾਂ, ਉਹ ਵੀ ਰੁੜ ਗਏ ਹਾਂ।
ਜਿਹੜਾ ਉਹ ਬੱਚਾ ਬਾਬਾ ਬਿਧੀ ਚੰਦ ਜੀ ਨਾਲ ਸੇਵਾ ਕਰਦਾ, ਬਾਬਾ ਬਾਬਾ ਜੀ ਉਹਨਾਂ ਦੇ ਨਾਲ, ਉਹ ਇਕੱਲੇ ਇਕੱਲੇ ਘਰ ਦੇ ਵਿੱਚ ਚੱਪੂ ਨਾਲ ਪ੍ਰਸ਼ਾਦਾ ਵਿੱਚ ਪਹੁੰਚਾਉਂਦਾ ਰਿਹਾ, ਖਵਾਉਂਦਾ ਰਿਹਾ।
ਹੂੰ
ਅੱਜ ਉਹਨੂੰ ਘਰ ਨੂੰ ਬਚਾਉਣ ਲਈ ਕੋਈ ਵੀ, ਜਦੋਂ ਅਸੀਂ ਬੜਾ ਸੋਸ਼ਲ ਮੀਡੀਆ ਤੇ ਜਾਂ ਖਬਰਾਂ 'ਚ ਗੱਲਬਾਤ ਦੱਸਦੇ ਰਹੇ ਆ, ਕੋਈ ਬਚਾਉਣ ਨਹੀਂ ਆਇਆ। ਹੁਣ ਉਹ ਪਰਿਵਾਰ ਹੈ ਜਿਹੜਾ ਹੜ੍ਹ ਨਾ ਹੋਣ ਦੇ ਬਾਵਜੂਦ ਵੀ ਘਰ ਰੁੜ ਗਿਆ।
ਹੂੰ
ਵੇਖੋ ਕਿੱਡੀ ਤਰਾਸਦੀ ਵਾਲੀ ਗੱਲ ਆ ਇਹ।
ਬਸ ਕਿੱਡੀ ਤਰਾਸਦੀ, ਕਿੱਡੀ ਤਰਾਸਦੀ।
ਤਾਂ ਤੁਹਾਡੇ ਕੋਲ।